ਸਾਰੇ ਵਿਦਿਆਰਥੀਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਪਿਆਰੇ ਵਿਦਿਆਰਥੀਓ, ਅੱਜ ਅਸੀਂ YouTube ਤੇ ਜੋ ਟੌਪਿਕ ਕਰਾਂਗੇ, ਉਹ ਸਾਡਾ ਪੰਜਾਬੀ ਸਾਹਿਤ ਦੇ ਇਤਿਹਾਸ ਨਾਲ ਸੰਬੰਧਿਤ ਹੈ। ਤੇ ਬੇਟਾ, ਇਹ ਜਿਹੜਾ ਟੌਪਿਕ ਹੈ, ਕਈ ਬੱਚੇ, ਕਿਉਂਕਿ ਪੰਜਾਬੀ ਸਾਹਿਤ ਦੇ ਇਤਿਹਾਸ ਨਾਲ ਸੰਬੰਧਿਤ ਕੁਝ ਵੀਡੀਓਜ਼ ਮੇਰੀਆਂ YouTube ਤੇ ਹੈਗੀਆਂ ਨੇ, ਤੇ ਉਹਨਾਂ ਦੇ ਕੰਸਰਨ ਵਿੱਚ ਹੀ ਕੁਝ ਬੱਚੇ ਮੈਨੂੰ ਇਹ ਪੁੱਛਦੇ ਨੇ ਕਿ ਅਠਾਰਾਂ ਸੌ ਪੰਜਾਹ ਤੋਂ ਉੱਨੀ ਸੌ ਤੱਕ ਦਾ ਮੈਮ ਕਿੱਸਾ ਕਾਵਿ ਸਾਹਿਤ ਬਾਰੇ ਤੁਸੀਂ ਕੋਈ ਵੀਡੀਓ ਬਣਾਈ ਹੈ? ਤੇ ਉਹਦੇ ਬਾਰੇ ਮੇਰੀ ਕੋਈ ਵੀਡੀਓ ਨਹੀਂ ਸੀ। ਤੇ ਇੱਕ ਗੱਲ ਇਹ ਵੀ ਦੱਸ ਦਿਆਂ ਮੈਂ ਕਿ ਇਹ ਵਾਲਾ ਪੇਪਰ ਜੋ ਹੈ ਨਾ ਬੇਟੇ, ਇਹ ਮੈਂ ਕਾਲਜ ਵਿੱਚ ਟੀਚ ਨਹੀਂ ਕਰਦੀ। ਇਹ ਪੇਪਰ ਇਹ ਪੇਪਰ ਮੇਰਾ ਪੇਪਰ ਨਹੀਂ ਹੈ। ਸਿਰਫ ਮੈਂ ਬੱਚਿਆਂ ਦੇ ਡਿਮਾਂਡ ਤੇ ਇਹ ਵਾਲਾ ਕੁਐਸਚਨ ਤਿਆਰ ਕੀਤਾ। ਤੇ ਜੇਕਰ ਤੁਹਾਨੂੰ ਇਹ ਲੱਗਦਾ ਹੋਏਗਾ ਕਿ ਮੈਡਮ ਬਹੁਤ ਅੱਛਾ ਨਹੀਂ ਕਰਵਾ ਰਹੇ ਤੇ ਇਹ ਵਾਲਾ ਟੌਪਿਕ ਮੈਂ ਬਹੁਤ ਅੱਛਾ ਨਹੀਂ ਕਰਵਾ ਰਹੀ, ਉਹਦੇ ਪਿੱਛੇ ਇਹੀ ਕਾਰਨ ਹੈ ਕਿਉਂਕਿ ਇਹ ਮੇਰਾ ਪੇਪਰ ਨਹੀਂ ਹੈ। ਸਿਰਫ ਮੈਂ ਇਹ YouTube ਵਾਲੇ ਕੁਝ ਬੱਚੇ ਜਿਹੜੇ ਡਿਮਾਂਡ ਕਰ ਰਹੇ ਨੇ, ਉਹਨਾਂ ਦੇ ਲਈ ਮੈਂ ਇਸ ਕੁਐਸਚਨ ਨੂੰ ਕਰਵਾ ਰਹੀ ਹੈਗੀ ਹਾਂ। ਤੇ ਸ਼ੋਰਟ ਵਿੱਚ ਲਿਖਿਆ ਮੈਂ, ਬਹੁਤ ਲੈਂਥੀ ਵੀ ਨਹੀਂ ਲਿਖਿਆ। ਅਠਾਰਾਂ ਸੌ ਪੰਜਾਹ ਤੋਂ ਲੈ ਕੇ ਉੱਨੀ ਸੌ ਤੱਕ ਦਾ ਜਿਹੜਾ ਪੰਜਾਬੀ ਕਿੱਸਾ ਕਾਵਿ ਹੈ ਨਾ, ਉਹਦੇ ਨਾਲ ਸੰਬੰਧਿਤ ਇਹ ਕੁਐਸਚਨ ਹੈ, ਕਿਉਂਕਿ ਇਸ ਵੇਲੇ ਜਿਹੜੀ ਇੱਕ ਮੁੱਖ ਧਾਰਾ ਜਿਹੜੀ ਚੱਲਦੀ ਰਹੀ, ਉਹ ਕਿੱਸਾ ਕਾਵਿ ਧਾਰਾ ਹੀ ਸੀਗੀ, ਜਿਹੜੀ ਪੁਰਾਤਨ, ਜਿਵੇਂ ਮੱਧਕਾਲ ਵਿੱਚ ਕਿੱਸੇ ਲਿਖੇ ਗਏ ਤੇ ਇਸ ਵੇਲੇ ਵੀ ਕਿੱਸੇ ਲਿਖੇ ਜਾਂਦੇ ਰਹੇ ਤੇ ਕਾਫੀ ਹੱਦ ਤੱਕ ਬਹੁਤ ਅੱਛੇ ਰਹੇ, ਬਟ ਫਿਰ ਵੀ ਲਿਖੇ ਜਾਂਦੇ ਰਹੇ ਕਿ ਕਿੱਸੇ। ਜਿਵੇਂ ਪੰਜਾਬੀ ਕਿੱਸਾ ਕਾਵਿ ਦੀ ਜਿਹੜੀ ਪਰੰਪਰਾ ਨਾ, ਅਠਾਰਾਂ ਸੌ ਪੰਜਾਹ ਤੋਂ ਬਾਅਦ ਤੱਕ ਵੀ ਚੱਲਦੀ ਰਹੀ। ਅਠਾਰਾਂ ਸੌ ਪੰਜਾਹ ਤੱਕ ਦੀ ਤੇ ਤੁਸੀਂ ਕੀਤੀ ਹੈਗੀ ਹੈ ਪਹਿਲੇ ਕੁਐਸਚਨ ਵਿੱਚ। ਕਿੱਸਾ ਕਾਵਿ ਦੀ ਰਚਨਾ ਦਾ ਸ਼ੌਂਕ ਭਾਵੇਂ ਉਸ ਵੇਲੇ ਬਹੁਤ ਮਾਤਰਾ ਵਿੱਚ ਲੇਖਕਾਂ ਨੂੰ ਜਿਹੜਾ ਹੈ ਨਹੀਂ ਸੀ, ਪਰ ਫਿਰ ਵੀ ਕਿੱਸਾ ਲਗਾਤਾਰ ਲਿਖਿਆ ਜਾਂਦਾ ਰਿਹਾ। ਇਸ ਵੇਲੇ ਹੀਰ ਰਾਂਝੇ ਦੇ ਕਿੱਸੇ ਜਿਵੇਂ ਪਹਿਲਾਂ ਲਿਖੇ ਜਾਂਦੇ ਸੀਗੇ, ਇਹ ਪਰੰਪਰਾ ਹੁਣ ਵੀ ਚੱਲਦੀ ਰਹੀ ਅਤੇ ਨਵੇਂ-ਨਵੇਂ ਕਿੱਸਾਕਾਰ ਜਿਹੜੇ ਸੀਗੇ ਉਹ ਕਿੱਸੇ ਲਿਖਦੇ ਰਹੇ। ਦਮੋਦਰ, ਵਾਰਿਸ, ਹਾਸ਼ਮ ਆਦਿ ਦੀਆਂ ਜਿਹੜੀਆਂ ਲੀਹਾਂ ਸੀਗੀਆਂ ਨਾ, ਜਿਸ ਤਰ੍ਹਾਂ ਉਹਨਾਂ ਨੇ ਕਿੱਸੇ ਲਿਖੇ ਸੀ, ਉਸੇ ਦੇ ਤਰੀਕੇ ਦੇ ਕਿੱਸੇ ਜਿਹੜੇ ਨੇ ਇਸ ਵੇਲੇ ਲਿਖੇ ਜਾਂਦੇ ਰਹੇ। ਤੇ ਉਹ ਕਿਹੜੇ-ਕਿਹੜੇ ਕਿੱਸਾਕਾਰ ਸੀਗੇ ਜਿਹੜੇ ਇਸ ਵੇਲੇ ਕਿੱਸੇ ਲਿਖਦੇ ਰਹੇ, ਉਹਨਾਂ ਦੇ ਬਾਰੇ ਆਪਾਂ ਗੱਲ ਕਰਾਂਗੇ। ਥੋੜ੍ਹੀ ਜਿਹੀ ਇੰਟਰੋਡਕਸ਼ਨ ਹੈਗੀ ਹੈ ਪਹਿਲਾਂ ਕਿ ਇਸ ਕਾਲ ਦੇ ਕਿੱਸਾ ਕਾਵਿ ਬਾਰੇ ਡਾਕਟਰ ਜੋਗਿੰਦਰ ਸਿੰਘ ਲਿਖਦੇ ਹਨ ਕਿ ਸਿੱਖ ਰਾਜ ਦੇ ਚਲੇ ਜਾਣ ਦੇ ਨਾਲ ਹੀ ਪੰਜਾਬੀ ਕਵਿਤਾ ਜੋ ਹੈ ਠੰਡੀ ਪੈ ਗਈ। ਜਿਵੇਂ ਕਿ ਤੁਹਾਨੂੰ ਪਤਾ ਹੈ ਬੇਟਾ ਕਿ ਮਹਾਰਾਜਾ ਰਣਜੀਤ ਸਿੰਘ ਤੋਂ ਬਾਅਦ ਅਠਾਰਾਂ ਸੌ ਉਨਤਾਲੀ ਈਸਵੀ ਵਿੱਚ ਜੋ ਹੈ ਅੰਗਰੇਜ਼ ਜਿਹੜੇ ਨੇ ਪੂਰੀ ਤਰ੍ਹਾਂ ਨਾਲ, ਉਹ ਤੋਂ ਬਾਅਦ ਅੰਗਰੇਜ਼ ਪੂਰੀ ਤਰ੍ਹਾਂ ਨਾਲ ਜੋ ਹੈ ਪੰਜਾਬ ਦੇ ਉੱਤੇ ਕਬਜ਼ਾ ਕਰ ਲੈਂਦੇ ਨੇ ਤੇ ਉਹਨਾਂ ਦੇ ਉਹਨਾਂ ਦੇ ਜਦੋਂ ਕਬਜ਼ਾ ਹੋ ਜਾਂਦਾ, ਉਹਦੇ ਤੋਂ ਬਾਅਦ ਜੋ ਹੈ ਜਿਹੜਾ ਲਿਟਰੇਚਰ ਹੈ ਉਹ ਵੀ ਉਸੇ ਹਿਸਾਬ ਦਾ ਲਿਖਿਆ ਜਾਂਦਾ ਫਿਰ, ਜਿਸ ਤਰੀਕੇ ਦੇ ਅੰਗਰੇਜ਼ਾਂ ਦੇ ਰੂਲ ਐਂਡ ਰੈਗੂਲੇਸ਼ਨ ਹੁੰਦੇ ਨੇ।
ਤੇ ਦਮੋਦਰ, ਪੀਲੂ ਅਤੇ ਹਾਸ਼ਮ ਦੇ ਟਾਕਰੇ ਦਾ ਇਸ ਵੇਲੇ ਕੋਈ ਵੀ ਕਿੱਸਾਕਾਰ ਜਿਹੜਾ ਹੈ ਇਸ ਵੇਲੇ ਇਸ ਸਮੇਂ 'ਚ ਨਹੀਂ ਹੋਇਆ। ਦਮੋਦਰ ਦੇਖੋ, ਯਾਦ ਹੈ ਤੁਹਾਨੂੰ ਕਿ ਤੁਸੀਂ ਮੱਧਕਾਲ 'ਚ ਦਮੋਦਰ ਨੂੰ ਪੜ੍ਹਦੇ ਹੋ, ਪੀਲੂ ਨੂੰ। ਉਸ ਤੋਂ ਬਾਅਦ ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਜੋ ਹੈ ਹਾਸ਼ਮ ਬਹੁਤ ਵਧੀਆ ਕਿੱਸਾਕਾਰ ਰਿਹਾ, ਜਿਵੇਂ ਆਪਾਂ ਪਹਿਲੇ ਕੁਐਸਚਨ ਵਿੱਚ ਕੀਤਾ ਹੋਇਆ। ਤੇ ਅੰਗਰੇਜ਼ੀ ਸੱਭਿਆਚਾਰ ਦੇ ਪ੍ਰਭਾਵ ਨਾਲ ਵੀ ਸਾਹਿਤ ਤੇ ਜੀਵਨ ਦੀਆਂ ਕੀਮਤਾਂ ਵਿੱਚ ਪਰਿਵਰਤਨ ਆਇਆ। ਸਮਾਜਿਕ ਤੇ ਰਾਜਸੀ ਹਾਲਤ ਬਦਲ ਗਏ ਅਤੇ ਇਹ ਸਮਾਂ ਕਿਸੇ ਨੂੰ ਅਪਣਾਉਣ ਦੇ ਅਨੁਕੂਲ ਨਹੀਂ ਸੀ। ਸਮਾਜਿਕ ਹਾਲਾਤ ਬਦਲ ਗਏ ਅਤੇ ਰਾਜਸੀ ਹਾਲਾਤ ਬਦਲ ਗਏ ਤੇ ਉਹਦੇ ਨਾਲ ਜੋ ਹੈ ਲਿਖਣ ਵਾਲਾ ਢੰਗ ਵੀ ਬਦਲ ਗਿਆ ਕਿ ਲੇਖਕ ਜਿਹੜੇ ਸੀਗੇ ਹੁਣ ਹੋਰ ਤਰੀਕੇ ਨਾਲ ਆਪਣਾ ਕੰਮ ਕਰ ਰਹੇ ਸੀਗੇ। ਇਸ ਵੇਲੇ ਨਾ ਬੇਟੇ ਇਹ ਗੱਲ ਵੀ ਹੁੰਦੀ ਰਹੀ ਕਿ ਜਿਵੇਂ ਪਹਿਲਾਂ ਤਾਂ ਸੀਗਾ ਕਿ ਜਿਵੇਂ ਦਮੋਦਰ ਹੈ, ਉਹਨੇ ਹੀਰ ਦਾ ਕਿੱਸਾ ਲਿਖਿਆ, ਪੀਲੂ ਨੇ ਮਿਰਜ਼ਾ ਸਾਹਿਬਾ ਦਾ ਲਿਖਿਆ, ਮਤਲਬ ਕਿ ਉਹ ਆਪਣੇ ਇੱਕੋ ਇੱਕ ਕਿੱਸੇ ਦੇ ਉੱਤੇ ਬਹੁਤ ਜ਼ੋਰ ਲਾ ਦਿੰਦੇ ਸੀ ਪੂਰੀ ਪੂਰੀ ਉਮਰ। ਵਾਰਿਸ ਸ਼ਾਹ ਨੇ ਜਿਵੇਂ ਹੀਰ ਲਿਖੀ ਤੇ ਪੂਰਾ ਪੂਰਾ ਜ਼ੋਰ ਲਾ ਦਿੰਦੇ ਸੀਗੇ ਉਹ ਉਸ ਕਿੱਸੇ ਨੂੰ ਲਿਖਣ 'ਤੇ। ਬਟ ਇਸ ਵੇਲੇ ਕੀ ਹੋਇਆ ਕਿ ਨਾ ਇੱਕ ਇੱਕ ਕਵੀ ਬਹੁਤ ਬਹੁਤ ਸਾਰੇ ਕਿੱਸੇ ਲਿਖਣ ਲੱਗਾ, ਵੱਖ ਵੱਖ ਭਾਂਤ ਦੇ ਜਿਹੜੇ ਹੈ, ਤੇ ਇਸ ਕਰਕੇ ਜਿਹੜੀ ਗਿਣਤੀ ਦੇ ਪੱਖ ਤੋਂ ਕਿੱਸੇ ਤੇ ਵੱਧ ਗਏ, ਬਟ ਉਹਨਾਂ ਦਾ ਜੋ ਹੈ ਗੁਣਾਤਮਕ ਪੱਖ ਗੁਣਾਤਮਕ ਪੱਖ ਕਮਜ਼ੋਰ ਹੋ ਗਿਆ। ਮਤਲਬ ਕਿ ਉਹਦੇ 'ਚ ਜੋ ਹੈ ਉਹ ਗੁਣ ਨਹੀਂ ਭਰ ਸਕੇ ਉਹ ਉਹਨਾਂ ਕਿੱਸਿਆਂ 'ਚ ਜਿਹੜੇ ਇਸ ਵੇਲੇ ਲਿਖੇ ਗਏ। ਬਟ ਫਿਰ ਵੀ ਕਿਹੜੇ ਕਿਹੜੇ ਕਿੱਸਾਕਾਰ ਸੀਗੇ? ਫਜ਼ਲ ਸ਼ਾਹ। ਫਜ਼ਲ ਸ਼ਾਹ ਦਾ ਨਾਮ ਤੁਸੀਂ ਸੁਣਿਆ ਕਿ ਸੋਹਣੀ ਮਹੀਵਾਲ ਇਹਦਾ ਇੱਕ ਬਹੁਤ ਅੱਛਾ ਕਿੱਸਾ ਸੀ, ਬਟ ਉਹਦੇ ਤੋਂ ਇਲਾਵਾ ਵੀ ਇਹਨੇ ਬਹੁਤ ਕੁਛ ਲਿਖਿਆ। ਦੇਖੋ, ਫਜ਼ਲ ਸ਼ਾਹ ਨੇ ਹੀਰ ਰਾਂਝਾ, ਯੂਸਫ ਜ਼ੁਲੈਖਾ, ਸੱਸੀ ਪੁੰਨੂ, ਸੋਹਣੀ ਮਹੀਵਾਲ, ਲੈਲਾ ਮਜਨੂੰ ਆਦਿ ਦੇ ਕਿੱਸੇ ਲਿਖੇ। ਪ੍ਰਸਿੱਧ ਕੇਵਲ ਸੋਹਣੀ ਮਹੀਵਾਲ ਦਾ ਹੀ ਕਿੱਸਾ ਸੀਗਾ ਇਹਦਾ। ਇਹ ਰਚਨਾ ਵਾਰਿਸ ਦੀ ਹੀਰ ਅਤੇ ਹਾਸ਼ਮ ਦੀ ਸੱਸੀ ਵਰਗੀ ਸੀ। ਡਾਕਟਰ ਮੋਹਨ ਸਿੰਘ ਦੀਵਾਨਾ ਵੀ ਇਸ ਨੂੰ ਇੱਕ ਚੰਗਾ ਕਿੱਸਾ ਜੋ ਹੈ ਪ੍ਰਵਾਨ ਕਰਦਾ ਤੇ ਮੰਨਦਾ ਕਿ ਫਜ਼ਲ ਸ਼ਾਹ ਨੇ ਬਹੁਤ ਅੱਛੀ ਸੋਹਣੀ ਲਿਖੀ। ਤੇ ਇਹਦੀ ਭਾਸ਼ਾ ਇਸ ਕਿੱਸੇ ਦੀ ਕਿਹੋ ਜਿਹੀ ਹੈਗੀ ਹੈ? ਲਹਿੰਦੀ ਹੈ, ਕੇਂਦਰੀ ਪੰਜਾਬੀ ਹੈ ਤੇ ਅਨੁਪ੍ਰਾਸ ਅਲੰਕਾਰ ਦੀ ਉਹਨੇ ਜੋ ਹੈ ਇਹਦੇ 'ਚ ਵਰਤੋਂ ਕੀਤੀ ਹੈ। ਫਜ਼ਲ ਸ਼ਾਹ ਤੋਂ ਪਹਿਲਾਂ ਆਪਾਂ ਜੇਕਰ ਗੱਲ ਕਰੀਏ ਨਾ ਕਿ ਫਜ਼ਲ ਸ਼ਾਹ ਤੋਂ ਪਹਿਲਾਂ ਬਵੰਜਾ ਕਵੀਆਂ ਨੇ ਸੋਹਣੀ ਮਹੀਵਾਲ ਦਾ ਕਿੱਸਾ ਲਿਖਿਆ, ਬਟ ਫਜ਼ਲ ਸ਼ਾਹ ਦਾ ਕਿੱਸਾ ਜੋ ਹੈ ਸੁਪਰਬ, ਬਹੁਤ ਵਧੀਆ ਹੈ, ਜਿਹਦੇ 'ਚ ਕਰੁਣਾ ਰਸ, ਬੈਂਤ ਛੰਦ ਦੀ ਬਹੁਤ ਵਧੀਆ ਵਰਤੋਂ ਕਰਕੇ ਜੋ ਹੈ ਹੂਕ ਪੈਦਾ ਕੀਤੀ ਗਈ ਹੈ। ਇਹਦੀ ਜੋ ਹੈ ਪੋਇਟਰੀ ਦਾ ਐਗਜ਼ਾਮਪਲ ਵੈਸੇ ਮੈਂ ਇੱਥੇ ਨਹੀਂ ਲਿਖਿਆ, ਤੇ ਉਹ ਜੋ ਹੈ ਜੇਕਰ ਮੈਂ ਉਹਨੂੰ ਪੜ੍ਹ ਕੇ ਸੁਣਾ ਰਹੀ ਹਾਂ ਉਹਨੂੰ ਪੋਇਟਰੀ ਦੇ ਐਗਜ਼ਾਮਪਲ ਨੂੰ। ਸੋਹਣਾ ਸੋਈ ਜੋ ਨਾਜ਼ ਅੰਦਾਜ਼ ਜਾਣੇ, ਨਾਜ਼ ਸੋਈ ਜੋ ਲਏ ਭਰਮ ਹੀਰੇ। ਮਤਲਬ ਕਿ ਹੂਕ ਇਹਦੇ 'ਚ ਬਹੁਤ ਵਧੀਆ, ਜਾਣੇ, ਹੋਵੇ, ਹੀਰੇ ਹੀਰੇ ਹੀਰੇ, ਹੂਕ ਬਹੁਤ ਵਧੀਆ ਇਹਦੇ 'ਚ। ਅਗਲਾ ਪੋਇਟ ਹੈ, ਕਿੱਸਾਕਾਰ ਹੈ ਕਿਸ਼ਨ ਸਿੰਘ ਆਰਿਫ, ਅੰਮ੍ਰਿਤਸਰ ਦਾ ਰਹਿਣ ਵਾਲਾ ਸੀਗਾ ਅਤੇ ਇਹਨੇ ਜੋ ਹੈ ਰਚਨਾਵਾਂ ਦੀ ਗਿਣਤੀ, ਮਤਲਬ ਕਿ ਜਿਹੜੇ ਇਹਨੇ ਕਿੱਸੇ ਲਿਖੇ, ਟਵੰਟੀ ਸਿਕਸ, ਕਲਾਸੀਕਲ ਪਰੰਪਰਾ ਦਾ ਇਹਨੂੰ ਕਵੀ ਮੰਨਿਆ ਜਾਂਦਾ। ਅਤੇ ਪ੍ਰੋਫੈਸਰ ਕਿਰਪਾਲ ਸਿੰਘ ਕਸੇਲ ਅਤੇ ਡਾਕਟਰ ਪਰਮਿੰਦਰ ਸਿੰਘ, ਜਿਨ੍ਹਾਂ ਦੀ ਤੁਸੀਂ ਜੋ ਹੈ ਪੰਜਾਬੀ ਸਾਹਿਤ ਦੇ ਇਤਿਹਾਸ ਨਾਲ ਸੰਬੰਧਿਤ ਬਹੁਤ ਮੋਟੀ ਬੁੱਕ ਪੜ੍ਹਦੇ ਹੋ, ਉਹਨਾਂ ਨੇ ਕੀ ਲਿਖਿਆ ਇਹਦੇ ਬਾਰੇ? ਉਹ ਕਹਿੰਦੇ ਕਿ ਇਹਨੇ ਨਾ ਹੀਰ ਦਾ ਕਿੱਸਾ ਲਿਖਿਆ, ਕਿ ਕਿਸ਼ਨ ਸਿੰਘ ਆਰਿਫ ਨੇ ਜੋ ਹੈ ਹੀਰ ਦਾ ਕਿੱਸਾ ਲਿਖਿਆ। ਇਸ ਤੋਂ ਛੁੱਟ ਵੀ ਇਹਨੇ ਸ਼੍ਰੀ ਫਰਹਾਦ, ਪੂਰਨ ਭਗਤ, ਰਾਜਾ ਰਸਾਲੂ, ਦੁੱਲਾ ਭੱਟੀ ਆਦਿ ਜਿਹੜੇ ਨੇ ਉਹ ਕਿੱਸੇ ਲਿਖੇ। ਅਤੇ ਹੀਰ ਇਹਨੇ ਜੋ ਹੈ ਕਾਫੀਆਂ ਵਿੱਚ ਲਿਖੀ, ਕਾਫੀਆਂ ਵਿੱਚ ਲਿਖੀ। ਅਤੇ ਇਸ ਤਰ੍ਹਾਂ ਕਾਫੀਆਂ ਬੁੱਲੇ ਸ਼ਾਹ ਲਿਖਦਾ ਨਾ, ਕਾਫੀਆਂ ਲਿਖ ਵਾਲਾ ਜਿਹੜਾ ਪ੍ਰਸਿੱਧ ਪੋਇਟ ਹੈ ਉਹ ਬੁੱਲੇ ਸ਼ਾਹ ਹੈ। ਅਤੇ ਕਿਸ਼ਨ ਸਿੰਘ ਆਰਿਫ ਨੇ ਜੋ ਹੈ ਹੀਰ ਕਾਫੀਆਂ ਵਿੱਚ ਲਿਖੀ ਅਤੇ ਇਸ ਤਰ੍ਹਾਂ ਪੰਜਾਬੀ ਵਿੱਚ ਨਵੀਂ ਵੰਨਗੀ ਦਾ ਆਰੰਭ ਹੋਇਆ ਕਿ ਕਿੱਸੇ ਵੀ, ਮਤਲਬ ਕਿ ਪ੍ਰੇਮ ਕਹਾਣੀ ਵੀ ਕਾਫੀਆਂ 'ਚ ਲਿਖੀ ਜਾ ਸਕਦੀ ਹੈ। ਉਸ ਦੇ ਸਾਰੇ ਕਿੱਸਿਆਂ ਦਾ ਰੰਗ ਜੋ ਹੈ ਸਮਾਨ ਹੈ, ਇੱਕੋ ਤਰ੍ਹਾਂ ਦੇ ਨੇ। ਅਤੇ ਉਹਦੀ ਜਿਹੜੀ ਧਾਰਮਿਕ ਬਿਰਤੀ ਹੈ ਨਾ, ਧਾਰਮਿਕ ਬਿਰਤੀ ਅਤੇ ਡੂੰਘਾ ਅਧਿਐਨ ਉਸ ਦੀ ਕਾਵਿ ਪ੍ਰਤਿਭਾ ਨੂੰ ਜੋ ਹੈ, ਕਾਵਿ ਪ੍ਰਤਿਭਾ ਦਾ, ਕਿ ਉਹਨੇ ਜੋ ਬਹੁਤ ਅੱਛੇ ਕਿੱਸੇ ਕਿਸ ਕਰਕੇ ਲਿਖੇ, ਕਿਉਂਕਿ ਉਹਦੀ ਧਾਰਮਿਕ ਬਿਰਤੀ ਸੀਗੀ ਅਤੇ ਉਹਦਾ ਜਿਹੜਾ ਅਧਿਐਨ ਹੈ ਉਹ ਬਹੁਤ ਡੂੰਘਾ ਸੀਗਾ। ਉਸਦਾ ਕਿੱਸਾ ਸ਼੍ਰੀ ਫਰਹਾਦ ਮੁਸਲਮਾਨੀ ਰੰਗਤ ਵਾਲਾ ਕਿੱਸਾ ਹੈ। ਉਸਨੇ ਪੂਰਨ ਭਗਤ ਅਤੇ ਰਾਜਾ ਰਸਾਲੂ ਦੇ ਕਿੱਸੇ ਵੀ ਲਿਖੇ ਅਤੇ ਉਹ ਬੈਂਤਾਂ 'ਚ ਲਿਖੇ। ਜਿਵੇਂ ਵਾਰਿਸ ਸ਼ਾਹ ਨੇ ਹੀਰ ਲਿਖੀ ਨਾ ਬੈਂਤਾਂ 'ਚ, ਇਸ ਤਰੀਕੇ ਨਾਲ ਜੋ ਹੈ ਇਹਨੇ ਜੋ ਹੈ ਰਾਜਾ ਰਸਾਲੂ ਦਾ ਕਿੱਸਾ ਪੂਰਨ ਭਗਤ ਦਾ ਬੈਂਤਾਂ 'ਚ ਲਿਖਿਆ। ਇਹ ਤੋਂ ਬਾਅਦ ਦੋ ਪੋਇਟ ਹੋਰ ਨੇ, ਮੀਆਂ ਮੁਹੰਮਦ ਬਖਸ਼ ਅਤੇ ਮੁਹੰਮਦ ਬੂਟਾ ਗੁਜਰਾਤੀ। ਅਤੇ ਆਪਾਂ ਪਰ ਇਸ ਵੇਲੇ ਆਪਾਂ ਗੱਲ ਕਰ ਰਹੇ ਹਾਂ ਗੁਲਾਮ ਰਸੂਲ ਦੀ। ਗੁਲਾਮ ਰਸੂਲ ਜੋ ਹੈ, ਉੱਨੀਵੀਂ ਸਦੀ ਵਿੱਚ ਤਿੰਨ ਗੁਲਾਮ ਰਸੂਲਾਂ ਦਾ ਨਾਮ ਨਾਮ ਸਾਹਮਣੇ ਆਉਂਦਾ ਕਿ ਤਿੰਨ ਗੁਲਾਮ ਰਸੂਲ ਨਾਮ ਦੇ ਬੰਦੇ ਹੋਏ, ਅਤੇ ਸਭ ਤੋਂ ਪ੍ਰਸਿੱਧ ਜੋ ਹੈ ਗੁਲਾਮ ਰਸੂਲ ਵਧੇਰੇ ਪ੍ਰਸਿੱਧ ਹੈ, ਜਿਹਦੀ ਆਪਾਂ ਗੱਲ ਕਰ ਰਹੇ ਹਾਂ, ਜਿਹਨੇ ਯੂਸਫ ਜੁਲੈਖਾਂ ਦਾ ਕਿੱਸਾ ਲਿਖਿਆ। ਇਹ ਹੁਸ਼ਿਆਰਪੁਰ ਦਾ ਰਹਿਣ ਵਾਲਾ ਸੀ। ਲੇਖਕ ਨੇ ਇਸ ਕਿੱਸੇ ਵਿੱਚ ਯੂਸਫ ਜੁਲੈਖਾਂ ਦੀ ਪੁਰਾਤਨ ਧਾਰਮਿਕ ਕਥਾ ਨੂੰ ਦਵਈਆ ਛੰਦ 'ਚ ਲਿਖਿਆ। ਕਿਹੜੇ ਛੰਦ 'ਚ? ਦਵਈਆ ਛੰਦ 'ਚ। ਹਾਸ਼ਮ ਵੀ ਲਿਖਦਾ ਨਾ ਸੱਸੀ ਪੁੰਨੂ ਨੂੰ ਦਵਈਆ ਛੰਦ 'ਚ, ਉਸ ਤਰੀਕੇ ਨਾਲ ਇਹਨੇ ਜੋ ਹੈ ਇਹਨੂੰ ਦਵਈਆ ਛੰਦ 'ਚ ਲਿਖਿਆ। ਡਾਕਟਰ ਈਸ਼ਰ ਸਿੰਘ ਤਾਂਗ ਲਿਖਦੇ ਨੇ ਕਿ ਗੁਲਾਮ ਰਸੂਲ ਜੋ ਹੈ ਅਰਬੀ ਫਾਰਸੀ ਦਾ ਚੰਗਾ ਵਿਦਵਾਨ ਸੀਗਾ। ਇਸ ਤੋਂ ਬਾਅਦ ਅਸੀਂ ਹੁਣ ਗੱਲ ਕਰਾਂਗੇ ਮੀਆਂ ਮੁਹੰਮਦ ਬਖਸ਼ ਦੀ। ਜੇਹਲਮ ਦਾ ਵਸਨੀਕ ਸੀ ਅਤੇ ਜਿਹਲਮ ਦਾ ਵਸਨੀਕ ਸੀ ਅਤੇ ਆਪਣੇ ਸਮੇਂ ਜੋ ਹੈ ਇਹਨੇ ਜਿਹੜਾ ਕਿੱਸਾ ਲਿਖਿਆ, ਇਸ ਨੇ ਕਿੱਸਾ ਸ਼ੇਖ ਸਿਨਿਆਨ, ਸ਼ਾਹ ਮਨਸੂਰ, ਸੋਹਣੀ ਮਹੀਵਾਲ, ਮਿਰਜ਼ਾ ਸਾਹਿਬਾ, ਸੈਫਲ ਮਲੂਕ ਆਦਿ ਨੇ ਕਿੱਸੇ ਲਿਖੇ। ਅਤੇ ਡਾਕਟਰ ਪਰਮਿੰਦਰ ਸਿੰਘ ਇਹਦੇ ਬਾਰੇ ਕੀ ਲਿਖਦੇ ਨੇ ਕਿ ਕਿ ਇਹ ਇੱਕ ਵਧੀਆ ਆਲੋਚਕ ਵੀ ਹੈ ਅਤੇ ਆਪਣੀ ਕਾਵਿ ਕਲਾ ਬਾਰੇ ਪੂਰੀ ਤਰ੍ਹਾਂ ਸੁਚੇਤ ਹੈ। ਇਸ ਦੇ ਸੈਫਲ ਮਲੂਕ ਦੇ ਕਿੱਸੇ ਦੀਆਂ ਦੋ ਸਤਰਾਂ ਨੇ, ਜਿਨ੍ਹਾਂ ਨੂੰ ਆਪਾਂ ਪੜ੍ਹ ਲਈਏ ਕਿ ਉਹਦੇ ਨਾਲ ਆਪਾਂ ਇਹ ਦੇਖਾਂਗੇ ਕਿ ਇਹਦੀ ਕਵਿਤਾ ਵਿੱਚ ਰਵਾਨਗੀ ਅਤੇ ਮਿਠਾਸ ਹੈਗੀ ਹੈ। ਨਾਲ ਮੁਹੱਬਤ ਮੁੜ ਮੁੜ ਵੇਖੇ, ਤੱਕਦੀ ਮੂਲ ਨਾ ਰੱਜੇ, ਚੜ੍ਹਿਆ ਲਸ਼ਕਰ ਇਸ਼ਕ ਨਕਾਰੇ, ਆਣ ਅੰਦਰ ਵਿੱਚ ਵੱਜੇ। ਇਸ ਕਰਕੇ ਜੋ ਹੈ ਆਪਾਂ ਇਹਦੇ ਮੈਂ ਲਿਖੀ ਨਹੀਂ ਇੱਧਰ, ਜੋ ਹੈ ਮੈਂ ਸਿਰਫ ਪੜ੍ਹ ਕੇ ਸੁਣਾਈ ਹੈ ਤੁਹਾਨੂੰ। ਅਤੇ ਇੱਕ ਬੇਟਾ ਹੋਰ ਮੈਂ ਗੱਲ ਦੱਸ ਦਿਆਂ ਕਿ ਇਹ ਜਿਹੜਾ ਕੁਐਸਚਨ ਹੈ ਨਾ, ਇਹ ਮੈਂ ਸੋਨੀਆ ਵਾਲੀ ਬਹੁਤ ਮੋਟੀ ਵੱਡੀ ਗਾਈਡ ਹੁੰਦੀ ਹੈ ਨਾ ਜਿਹੜੀ ਪੰਜਾਬੀ ਸਾਹਿਤ ਦੇ ਇਤਿਹਾਸ ਨਾਲ ਸੰਬੰਧਿਤ, ਉਹਦੇ ਵਿੱਚੋਂ ਬਣਾਇਆ। ਤੁਸੀਂ ਜੋ ਹੈ ਉਹਦੇ ਵਿੱਚੋਂ ਵੀ ਹੈਲਪ ਲੈ ਸਕਦੇ ਹੋ। ਅਗਲਾ ਪੋਇਟ ਹੈ, ਕਿੱਸਾਕਾਰ ਹੈ, ਉਹਦਾ ਨਾਮ ਹੈ ਭਗਵਾਨ ਸਿੰਘ। ਮਾਲਵੇ ਦਾ ਰਹਿਣ ਵਾਲਾ ਹੈ ਅਤੇ ਪੰਜਾਬੀ ਸਾਹਿਤ ਵਿੱਚ ਉਸ ਦਾ ਯੋਗਦਾਨ ਕਾਬਿਲੇ ਤਾਰੀਫ ਹੈ। ਉਸ ਦੀਆਂ ਪ੍ਰਸਿੱਧ ਰਚਨਾਵਾਂ ਹੀਰ ਰਾਂਝਾ, ਸੱਸੀ ਪੁੰਨੂ, ਸੋ ਹੀਰ ਰਾਂਝਾ, ਸੋਹਣੀ ਮਹੀਵਾਲ, ਜਿਊਣਾ ਮੋੜ, ਮਿਰਜ਼ਾ ਸਾਹਿਬਾ, ਜੰਝ ਭਗਵਾਨ ਸਿੰਘ ਆਦਿ ਜਿਹੜੀਆਂ ਰਚਨਾਵਾਂ ਨੇ ਉਹਦੀਆਂ ਪ੍ਰਮੁੱਖ। ਅਤੇ ਕਵਿਤ ਛੰਦ ਦੀ ਵਰਤੋਂ ਕਰਦਾ ਹੈ, ਠੇਠ ਪੰਜਾਬੀ ਅਤੇ ਮਲਵਈ ਸ਼ਬਦਾਂ ਦੀ ਵਰਤੋਂ ਕਰਦਾ ਅਤੇ ਕਵਿਤਾ ਵਿੱਚ ਜੋ ਹੈ ਸੂਫੀ ਰੰਗਤ ਵੇਖਣ ਨੂੰ ਮਿਲਦੀ ਹੈ। ਇਸ ਤੋਂ ਬਾਅਦ ਜੋ ਹੈ ਅਗਲਾ ਪੋਇਟ ਹੈ ਕਾਲੀਦਾਸ ਗੁਜਰਾਂਵਾਲੀਆ ਅਤੇ ਗੰਗਾ ਰਾਮ। ਦੋ ਪੋਇਟਸ ਦੇ ਨਾਮ ਮੈਂ ਇਕੱਠੇ ਲਿਖੇ ਨੇ ਇੱਥੇ, ਕਾਲੀਦਾਸ ਗੁਜਰਾਂਵਾਲੀਆ ਅਤੇ ਗੰਗਾ ਰਾਮ। ਕਾਲੀਦਾਸ ਗੁਜਰਾਂਵਾਲੀਆ ਨੇ ਪ੍ਰਹਲਾਦ ਭਗਤ, ਪੂਰਨ ਭਗਤ, ਹਕੀਕਤ ਰਾਏ, ਰੂਪ ਚੰਦ, ਮੈਨਾਵਤੀ ਅਤੇ ਗੋਪੀ ਚੰਦ ਦਾ ਕਿੱਸਾ ਲਿਖਿਆ ਅਤੇ ਉਸਨੇ ਆਪਣੇ ਕਿੱਸਿਆਂ ਵਿੱਚ ਬਹੁਤ ਚੋਣਵੇਂ ਨਾਇਕ ਲਏ ਉਸ ਵੇਲੇ ਦੇ। ਉਸ ਦੇ ਕਈ ਕਿੱਸੇ ਉੱਨੀ ਸੌ ਤੋਂ ਬਾਅਦ ਦੀਆਂ ਲਿਖਤਾਂ ਨੇ, ਮਤਲਬ ਕਿ ਉੱਨੀ ਸੌ ਤੋਂ ਬਾਅਦ ਲਿਖੇ ਉਹਨੇ। ਗੰਗਾ ਰਾਮ ਅੰਮ੍ਰਿਤਸਰ ਦਾ ਰਹਿਣ ਵਾਲਾ ਸੀਗਾ ਅਤੇ ਉਸਨੇ ਹਿੰਦੂ ਨਾਇਕਾਂ ਨੂੰ ਆਧਾਰ ਬਣਾ ਕੇ ਰੂਪ ਬਸੰਤ, ਹਕੀਕਤ ਰਾਏ, ਗੋਪੀ ਚੰਦ ਅਤੇ ਰਾਜਾ ਭਰਤਰੀ ਆਦਿ ਕਿੱਸੇ ਲਿਖੇ। ਇਸ ਕਾਲ ਵਿੱਚ ਕੁਝ ਹੋਰ ਵੀ ਕਿੱਸਾਕਾਰ ਦੇਖੇ ਜਾ ਸਕਦੇ ਨੇ ਅਤੇ ਪਰ ਜੋ ਹੈ ਮੱਧਕਾਲ ਦੇ ਮੁਕਾਬਲੇ ਦਾ ਕਿੱਸਾ ਇਸ ਵੇਲੇ ਨਹੀਂ ਲਿਖਿਆ ਗਿਆ, ਕਿਉਂਕਿ ਅਠਾਰਾਂ ਸੌ ਉਣੰਜਾ ਤੋਂ ਬਾਅਦ ਅਠਾਰਾਂ ਸੌ ਉਨਤਾਲੀ 'ਚ ਮਹਾਰਾਜਾ ਰਣਜੀਤ ਸਿੰਘ ਦੀ ਡੈਥ ਹੋ ਜਾਂਦੀ ਹੈ। ਉਹਦੇ ਤੋਂ ਬਾਅਦ ਜੋ ਦਸ ਸਾਲ ਉਹਦੇ ਰਾਜ ਵਿੱਚ ਜਿਹੜੀ ਖਿੱਚੋਤਾਣ ਚੱਲਦੀ ਹੈਗੀ ਹੈ ਨਾ, ਬਸ ਫਿਰ ਉਹਦੇ ਤੋਂ ਬਾਅਦ ਅਠਾਰਾਂ ਸੌ ਉਣੰਜਾ 'ਚ ਪੂਰਾ ਅੰਗਰੇਜ਼ਾਂ ਦਾ ਰਾਜ ਪੰਜਾਬ ਉੱਤੇ ਕਾਬਜ਼ ਹੋ ਜਾਂਦਾ ਅਤੇ ਕਿੱਸੇ ਪਰੰਪਰਾਵਾਦੀ ਲੀਹਾਂ ਤੋਂ ਹਟ ਗਏ, ਜਿਵੇਂ ਪਹਿਲਾਂ ਲਿਖੇ ਜਾ ਰਹੇ ਸੀ ਉਸ ਤਰ੍ਹਾਂ ਦੇ ਨਾ ਲਿਖੇ ਗਏ। ਬਹੁਤ ਸਾਰੀਆਂ ਕਮੀਆਂ ਦੇ ਬਾਵਜੂਦ ਵੀ ਇਹਨਾਂ ਲਿਖਤਾਂ ਦਾ ਮਿਆਰ ਜਿਹੜਾ ਨਾ ਵਧੀਆ ਸੀਗਾ। ਮਤਲਬ ਕਿ ਫਿਰ ਵੀ ਰਾਈਟਰ ਇਹ ਕਹਿ ਰਿਹਾ ਕਿ ਕਮੀਆਂ ਬਹੁਤ ਸੀਗੀਆਂ, ਬਟ ਫਿਰ ਵੀ ਵਧੀਆ ਸੀਗੇ ਕਿੱਸੇ ਇਸ ਵੇਲੇ। ਇਸ ਸਮੇਂ ਦੇ ਕਿੱਸੇ ਜਿਹੜੇ ਸੀਗੇ ਅਰਬੀ ਫਾਰਸੀ ਦੀਆਂ ਕਹਾਣੀਆਂ ਤੋਂ ਬਹੁਤ ਪ੍ਰਭਾਵਿਤ ਰਹੇ।
ਅਰਬੀ ਫਾਰਸੀ ਦਾ, ਕਿਉਂਕਿ ਮਹਾਰਾਜਾ ਰਣਜੀਤ ਸਿੰਘ ਨੇ ਵੀ ਜੋ ਹੈ ਫਾਰਸੀ ਨੂੰ ਆਪਣੀ ਆਪਣੇ ਰਾਜ ਦੀ ਭਾਸ਼ਾ ਡਿਕਲੇਅਰ ਕੀਤਾ ਹੋਇਆ ਸੀਗਾ ਨਾ। ਇਸ ਕਰਕੇ ਜੋ ਹੈ, ਕਿਉਂਕਿ ਉਸ ਉਸੇ ਭਾਸ਼ਾ ਨੂੰ ਲੋਕ ਫਿਰ ਜ਼ਿਆਦਾ ਪੜ੍ਹਦੇ ਨੇ ਜਿਹੜੀ ਰਾਜ ਭਾਸ਼ਾ ਬਣੀ ਹੁੰਦੀ ਹੈ ਉਸ ਵੇਲੇ ਦੀ। ਜਿਵੇਂ ਹੁਣ ਸਾਰੇ ਜਣੇ ਅੰਗਰੇਜ਼ੀ ਪੜ੍ਹਨ 'ਤੇ ਜ਼ੋਰ ਦਿੰਦੇ ਨੇ ਨਾ, ਇਹ ਉਸ ਵੇਲੇ ਸੀਗਾ ਅਤੇ ਇਸ ਕਰਕੇ ਅਰਬੀ ਫਾਰਸੀ ਦੀ ਰੰਗਤ ਜੋ ਹੈ ਉਹਨਾਂ 'ਤੇ ਬਹੁਤ ਵੇਖਣ ਨੂੰ ਮਿਲਦੀ ਸੀ। ਓਕੇ ਬੇਟਾ, ਧੰਨਵਾਦ।